ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਉਸ ਦਾ ਵੱਡਾ ਪੁੱਤਰ ਜਈਆ ਖਾਂ ਪੰਜਾਬ ਦਾ ਗਵਰਨਰ ਬਣਿਆ। ਉਸ ਨੇ ਵੀ ਆਪਣੇ ਪਿਤਾ ਵਾਂਗ ਸਿੱਖਾਂ ਵਿਰੁੱਧ ਕੱਟੜ ਨੀਤੀਆਂ ਜਾਰੀ ਰੱਖੀਆਂ। ਜ਼ਕਰੀਆ ਖਾਨ ਦੇ ਸਮੇਂ ਤੋਂ ਹੀ ਲਾਹੌਰ ਦੇ ਪ੍ਰਸ਼ਾਸਨ ਵਿੱਚ ਦੀਵਾਨ ਲਖਪਤ ਰਾਏ ਅਤੇ ਉਸ ਦਾ ਵੱਡਾ ਭਰਾ ਜਸਪਤ ਰਾਏ ਦਾ ਵੱਡਾ ਦਖਲ ਸੀ। ਲਖਪਤ ਰਾਏ ਪੰਜਾਬ ਦਾ ਦੀਵਾਨ ਖਜ਼ਾਨੇ ਦਾ ਮੁਖੀ ਸੀ, ਜਦੋਂ ਕਿ ਜਸਪਤ ਰਾਏ ਐਮਨਾਬਾਦ ਦਾ ਸੈਨਾਪਤੀ ਸੀ। ਇਹ ਦੋਵੇਂ ਭਰਾ ਗੁਰਦਾਸਪੁਰ ਦੇ ਖੱਤਰੀ ਪਰਿਵਾਰ ਨਾਲ ਸੰਬੰਧ ਰੱਖਦੇ ਸਨ ਅਤੇ ਚਾਪਲੂਸੀ ਕਰਕੇ ਉੱਚੇ ਅਹੁਦਿਆਂ ਤੱਕ ਜਾ ਪਹੁੰਚੇ। ਉਹਨਾਂ ਨੇ ਮੁਗਲ ਹਕੂਮਤ ਦੇ ਜ਼ੁਲਮਾਂ ਨੂੰ ਸਹਾਰਨ ਲਈ ਆਪਣਾ ਧਰਮ ਤੱਕ ਵੇਚ ਦਿੱਤਾ ਸੀ, ਤਾਂ ਜੋ ਉਹਨਾਂ ਦੇ ਅਹੁਦੇ ਸਲਾਮਤ ਰਹਿਣ। ਮੁਗਲ ਫੌਜਾਂ ਨੂੰ ਸਿੱਖਾਂ ਦਾ ਸਫਾਇਆ ਕਰਨ ਦਾ ਹੁਕਮ ਸੀ, ਜਿਸ ਦੇ ਜਵਾਬ ਵਿੱਚ ਦਲ ਖਾਲਸਾ ਨੇ 25 ਛੋਟੇ-ਛੋਟੇ ਜੱਥਿਆਂ ਵਿੱਚ ਵੰਡ ਕੇ ਗੁਰੀਲਾ ਯੁੱਧ ਦੀ ਰਣਨੀਤੀ ਅਪਣਾਈ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਤੇ ਸੁੱਖਾ ਸਿੰਘ ਮਾੜੀ ਕੰਬੋ ਦੇ ਜੱਥੇ ਮੁਗਲ ਫੌਜ ਨਾਲ ਟੱਕਰ ਲੈ ਕੇ ਡਲੋਚਲ ਦੀਆਂ ਪਹਾੜੀਆਂ ਵੱਲ ਚਲੇ ਗਏ। ਜਸਪਤ ਰਾਏ ਨੇ ਉਹਨਾਂ ਦਾ ਪਿੱਛਾ ਕੀਤਾ ਅਤੇ ਐਮਨਾਬਾਦ ਦੇ ਨੇੜੇ ਘੇਰ ਲਿਆ। ਸਿੱਖਾਂ ਨੇ ਬੇਨਤੀ ਕੀਤੀ ਕਿ ਉਹ 3 ਦਿਨਾਂ ਤੋਂ ਭੁੱਖੇ ਹਨ, ਇਸ ਲਈ ਭੋਜਨ ਖਾ ਕੇ ਹੀ ਚਲੇ ਜਾਣਗੇ, ਪਰ ਜਸਪਤ ਰਾਏ ਨੇ ਇਨਕਾਰ ਕਰ ਦਿੱਤਾ ਅਤੇ ਆਪਣੀ ਫੌਜ ਨਾਲ ਹਮਲਾ ਕਰ ਦਿੱਤਾ। ਸਿੱਖਾਂ ਨੇ ਹਾਰ ਨਾ ਮੰਨਦੇ ਹੋਏ ਜੂਝਣ ਦਾ ਫੈਸਲਾ ਕੀਤਾ। ਜੰਗ ਦੇ ਦੌਰਾਨ ਇੱਕ ਨੌਜਵਾਨ ਸਿੱਖ ਨਿਬਾਹੂ ਸਿੰਘ ਨੇ ਹੌਸਲਾ ਦਿਖਾਉਂਦੇ ਹੋਏ ਜਸਪਤ ਰਾਏ ਦੇ ਹਾਥੀ ਉੱਤੇ ਚੜ੍ਹ ਕੇ ਉਸ ਦਾ ਸਿਰ ਧੜ ਤੋਂ ਵੱਖ ਕਰ ਦਿੱਤਾ। ਇਸ ਨਾਲ ਮੁਗਲ ਫੌਜ ਵਿੱਚ ਭਗਦੜ ਮਚ ਗਈ ਅਤੇ ਸਿੱਖਾਂ ਨੇ ਮੈਦਾਨ ਮਾਰ ਲਿਆ। ਇਹ ਜੰਗ ਸਿੱਖਾਂ ਦੀ ਬਹਾਦਰੀ ਅਤੇ ਮੁਗਲ ਜ਼ੁਲਮ ਵਿਰੁੱਧ ਉਹਨਾਂ ਦੇ ਸੰਘਰਸ਼ ਦੀ ਇੱਕ ਮਿਸਾਲ ਬਣ ਗਈ। ਸਤਿ ਸ਼੍ਰੀ ਅਕਾਲ।